ਬਾਈ ਪਿਛਲੇ ਦਿਨਾਂ ਤੋਂ ਜਿੰਨਾ ਰੱਬ ਨੇ ਮੀਂਹ ਸਿੱਟਿਆ ਨਾ, ਸਾਡੇ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ, ਚਾਹੇ ਦੌਧਰ ਦਾ ਲਾ ਲਈਏ, ਲੋਪੋ ਦਾ ਬਹੁਤ ਹੋਇਆ, ਬੁੱਟਰ ਦਾ ਬਹੁਤ ਹੋਇਆ, ਆਸੇ-ਪਾਸੇ ਜਿੰਨੇ ਵੀ ਪਿੰਡ ਤਖਾਣਵੱਧ, ਬੁੱਘੀਪੁਰਾ ਜਾਂ ਇਧਰਲੇ ਪਾਸੇ ਰਸੂਲਪੁਰ ਹਨਾ, ਬਹੁਤ ਪਿੰਡਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਵੀ ਬਹੁਤ ਹੋ ਗਿਆ, ਝੋਨੇ ਝੂਨੇ ਡੁੱਬ ਗਏ, ਬਹੁਤ ਨੁਕਸਾਨ ਹੋਇਆ। ਸਾਡੇ ਪਿੰਡ ਦਾ ਵੀ ਕਾਫੀ ਫਸਲ ਡੁੱਬ ਗਈ ਆ। ਸੋ ਆਪਣੇ ਨਾਲ ਪੰਚਾਇਤ ਖੜੀ ਆ, ਸਰਪੰਚ ਸਾਹਿਬ ਖੜੇ ਆ ਤੇ ਹੋਰ ਪਿੰਡ ਦੇ ਮੈਂਬਰ ਖੜੇ ਆ, ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ ਸਾਰੇ? ਤੇ ਅੱਜ ਕੀ ਚੱਲ ਰਿਹਾ ਆਪਣੇ ਤਾਂ? ਆਹ ਡਰੇਨ ਪੂਰੀ ਭਰ ਗਈ ਸੀ ਨਾ ਜੀ?
ਹਾਂਜੀ।
ਤੇ ਆਹ ਦਿਖਾ ਦੀ ਬਾਈ, ਤੇ ਡਰੇਨ ਹੁਣ ਇਹ ਡਰੇਨ ਦੀ ਸਫਾਈ ਹੋ ਰਹੀ ਆ ਉਧਰਲੇ ਪਾਸੇ, ਉਹ ਵੀ ਚੱਲਦੀ ਦਿਖਾ ਦੀ ਮਸ਼ੀਨ ਉਧਰਲੇ ਪਾਸੇ ਮਾਰਾ ਦੀ ਨਿਗਾਹ ਬਾਈ, ਕੈਮਰਾ ਮਾਰਦੀ ਤੇ ਉਧਰਲੇ ਪਾਸੇ ਦੇਖ ਲਓ, ਅੱਜ ਇਹ ਕੰਮ ਚੱਲ ਰਿਹਾ। ਤੇ ਕੀ ਸਥਿਤੀ ਹੈ?
ਸਥਿਤੀ ਆਮ ਅਮਰਦੀਪ, ਜਿਹੜਾ ਨਾ ਪਹਿਲਾਂ ਵਰਖਾ ਹੋਈ ਆ ਇਹ ਕੁਦਰਤੀ ਹੜ੍ਹਾਂ ਦੀ ਸਥਿਤੀ ਬਣ ਗਈ, ਕਿਉਂਕਿ ਜਿਹੜਾ ਮੀਂਹ ਸੀਗਾ ਇਹ ਸਾਉਣ ਮਹੀਨੇ ਦਾ ਭਾਰੀ ਮੀਂਹ ਪੈ ਗਿਆ, ਜਿਵੇਂ ਆਪਣੇ ਨਗਰ ਵਿੱਚ ਹੀ ਤਿੰਨ ਚਾਰ ਘੰਟੇ ਲਗਾਤਾਰ ਬਾਰਿਸ਼ ਹੋਈ ਆ ਉਹਦੇ ਨਾਲ ਇੱਕਦਮ ਜ਼ਿਆਦਾ ਹੜ੍ਹਾਂ ਵਰਗੀ ਸਥਿਤੀ ਪੈਦਾ ਹੋ ਗਈ ਤੇ ਜਿਹੜੇ ਆਪਣੇ ਝੋਨੇ ਸੀਗੇ ਉਹ ਡੁੱਬ ਗਏ ਤੇ ਤੁਹਾਨੂੰ ਪਤਾ ਹੀ ਹੈ ਜਿਹੜੀ ਇਹ ਸੇਮ ਆ ਆਪਣੇ ਮਗਰਲੇ ਪਿੰਡਾਂ ਤੋਂ ਆਪਾਂ ਤੋਂ ਪੌਂਕੇ ਡਾਂਗਿਆਂ ਦੇ ਵਿੱਚ ਦੀ ਹੁੰਦੀ ਹੋਈ ਆਉਂਦੀ ਆ, ਜਗਰਾਵਾਂ ਏਰੀਆ ਤੋਂ ਲੈ ਕੇ ਸਾਰਾ ਏਰੀਆ ਹੀ ਪ੍ਰਭਾਵਿਤ ਹੈ ਹੜ੍ਹਾਂ ਦੇ ਨਾਲ ਇਹ ਸਾਰਾ ਪਾਣੀ ਆਪਣੇ ਨਗਰ ਵਿੱਚ ਦੀ ਇਹ ਸੇਮ ਵਿੱਚ ਦੀ ਲੰਘਦਾ ਵਾ।
ਜੀ, ਜੀ ਜੀ, ਜੀ। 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 ਲੰਘਦਾ, ਸਹੀ ਗੱਲ।
ਹਾਂਜੀ, ਇਹਦੀ ਪਿਛਲੇ ਸਮੇਂ ਤੋਂ ਕੋਈ ਵੀ ਸਫਾਈ ਨਹੀਂ ਸੀ ਹੋਈ ਪਹਿਲਾਂ, ਤੇ ਹੁਣ ਉਸ ਦਿਨ ਤੋਂ ਜਦੋਂ ਤੋਂ ਇਹ ਹੜ੍ਹਾਂ ਦਾ ਮਾਹੌਲ ਬਣਿਆ ਵਾ ਤੇ ਚਾਰ ਰੋਜ਼ ਤੋਂ ਆਪਣੇ ਦੋਨਾਂ ਨਗਰਾਂ ਦੇ ਸਰਪੰਚ ਸਾਹਿਬ ਸੁਖਦੀਪ ਸਿੰਘ ਤੇ ਜਗਜੀਤ ਸਿੰਘ ਦੌਧਰ ਗਰਬੀ ਦੋਨਾਂ ਸਰਪੰਚਾਂ ਵੱਲੋਂ ਪਹਿਲਾਂ ਆਪਦੇ ਵੱਲੋਂ ਦੋ ਦੋ ਜੇਸੀਬੀ ਮਸ਼ੀਨਾਂ ਲਾ ਕੇ ਇਹਦੀ ਖੁਦਵਾਈ ਕਰਵਾਈ ਗਈ ਹੈ, ਇਹਨੂੰ ਆਪਾਂ ਸਾਫ਼ ਕੀਤਾ ਤੇ ਨਗਰ ਦੇ ਵਿੱਚੋਂ ਜਿਹੜੇ ਪੁਲ ਆ ਉਹ ਸਾਫ਼ ਕੀਤੇ ਗਏ ਆ ਵੀ ਇਹਦਾ ਛੇਤੀ ਤੋਂ ਛੇਤੀ ਪਾਣੀ ਦਾ ਨਿਕਾਸ ਹੋਇਆ ਕੀਤਾ ਜਾ ਸਕੇ।
ਜੀ, ਜੀ ਜੀ, ਜੀ ਜੀ, ਜੀ। ਜੀ ਜੀ
ਤੇ ਹੁਣ ਇਹ ਕੱਲ ਤੋਂ ਜੋ ਆਪਣੇ ਹਲਕਾ ਵਿਧਾਇਕ ਆ ਮਨਜੀਤ ਸਿੰਘ ਬਿਲਾਸਪੁਰ ਉਹਨਾਂ ਵੱਲੋਂ ਤੇ ਡੀਸੀ ਸਾਹਿਬ ਨੂੰ ਵਾਰ-ਵਾਰ ਕਹਿਣ ਤੇ ਇਹ ਹੜ੍ਹਾਂ ਦੇ ਨਾਲ ਪ੍ਰਭਾਵਿਤ ਇਲਾਕਾ ਵਾ ਆਪਣੇ ਮੋਗੇ ਜ਼ਿਲ੍ਹੇ ਦਾ ਤੇ ਆਪਾਂ ਨੂੰ ਕੱਲ ਦੀ ਮਸ਼ੀਨ ਮਿਲੀ ਆ ਸਰਕਾਰੀ, ਜਿਹੜੀ ਇਹ ਵੱਡੀ ਆ ਇੱਕ ਸੌ ਤੀਹ ਨੰਬਰ ਦੀ ਤੇ ਇਹ ਹੁਣ ਆਪਣੇ ਨਗਰ ਦੇ ਵਿੱਚ ਆਈ ਆ ਕੱਲ ਦੀ।
ਜੀ, ਜੀ। ਜੀ, ਜੀ, ਠੀਕ ਹੈ ਜੀ।
ਤੇ ਕੱਲ ਜਿਵੇਂ ਆਪਣੇ ਨਾਲ ਦੇ ਹੀ ਨਗਰ ਆ ਡਾਂਗੀਆਂ, ਉੱਥੇ ਬਹੁਤ ਜ਼ਿਆਦਾ ਪਾਣੀ ਸੀਗਾ, ਉਹ ਸਰਪੰਚ ਸਾਹਿਬ ਲੈ ਗਏ ਧੱਕੇ ਨਾਲ ਕਹਿੰਦੇ ਵੀ ਅਸੀਂ ਪਹਿਲਾਂ ਉਧਰੋਂ ਪਾਣੀ ਜ਼ਿਆਦਾ ਖੜਾ ਹੋਇਆ ਸੀ, ਉਹਦੇ ਨਾਲ ਪ੍ਰਭਾਵਿਤ ਆ ਵੀ ਸਾਨੂੰ ਉਹ ਸਫਾਈ ਕਰ ਲੈਣ ਦਿਓ।
ਜੀ, ਜੀ। ਜੀ।
ਫਿਰ ਅਸੀਂ ਉਹਨਾਂ ਨੂੰ ਇਹ ਅਪੀਲ ਕੀਤੀ ਸੀ ਵੀ ਤੁਹਾਡੇ ਸਾਰੇ ਨਗਰਾਂ ਦਾ ਪਾਣੀ ਆਪਣੇ ਦੌਧਰ ਨਗਰ 'ਚ ਹੀ ਆ ਕੇ ਉਹਨੇ ਮਾਰ ਕਰਨੀ ਆ ਵੀ ਇਹ ਛੇਤੀ ਤੋਂ ਛੇਤੀ ਇੱਕ ਮਸ਼ੀਨ ਡੀਸੀ ਸਾਹਿਬ ਨੂੰ ਕਹੀ ਸਾਨੂੰ ਦਿੱਤੀ ਜਾਵੇ।
ਜੀ, ਜੀ।
ਇਹ ਕੱਲ ਦੀ ਮਸ਼ੀਨ ਫਿਰ ਆਪਣੇ ਕੋਲੇ ਆਈ ਆ, ਹੁਣ ਦੋ ਤਿੰਨ ਰੋਜ਼ ਇੱਥੇ ਆਪਣੇ ਕੋਲੇ ਰਹੂਗੀ।
ਜੀ।
ਅਸੀਂ ਹਲਕਾ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਦਾ ਤੇ ਡੀਸੀ ਸਾਹਿਬ ਦਾ ਮੋਗਾ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਡੇ ਛੇਤੀ ਛੇਤੀ ਇਹ ਜਿਹੜੀ ਬੇਨਤੀ ਕੀਤੀ ਸੀ ਇਹਨੂੰ ਮੰਨਦੇ ਹੋਏ ਸਾਨੂੰ ਮਸ਼ੀਨ ਦਿੱਤੀ ਹੈ।
ਜੀ। ਜੀ ਜੀ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ ਵੀ ਜੇ ਕਿਸੇ ਕਿਸਾਨ ਦੇ ਕੋਲੇ ਪਨੀਰੀ ਖੜੀ ਆ ਤਾਂ ਉਹਨੂੰ ਵਾਹਿਓ ਨਾ, ਕਿਉਂਕਿ ਆਪਣੇ ਵੀ ਕਾਫੀ ਨੁਕਸਾਨ ਹੋਇਆ ਨਾ ਜੀ ਝੋਨੇ ਦਾ।
ਹਾਂਜੀ, ਜਿਹੜੀ ਆਪਣੇ ਉਹ ਵੀ ਜਿਹੜਾ ਜਿੰਨਾ ਵੀ ਝੋਨਾ ਕਿਸੇ ਦਾ ਡੁੱਬਿਆ ਹੋਇਆ ਤੇ ਹਜੇ ਕਈ ਜਿਹੜੀਆਂ ਅਚਾਰ ਵਾਲੀਆਂ ਮੱਕੀਆਂ ਸੈਲਜ ਵਾਲੀਆਂ ਉਹਨਾਂ ਦੀਆਂ ਮੱਕੀਆਂ ਵੀ ਹਜੇ ਉਵੇਂ ਖੜੀਆਂ ਵਾ।
ਜੀ, ਜੀ। ਜੀ।
ਤੇ ਆਪਣੇ ਸਰਪੰਚ ਸਾਹਿਬ ਦੇ ਇਹਨਾਂ ਦੇ ਆਪਦੇ ਵੀ ਖੁਦ ਪਨੀਰੀ ਬੀਜੀ ਆ, ਜਿਵੇਂ ਅੱਗੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਆਪਣੇ ਨਗਰ ਤੋਂ ਆਪਾਂ ਬਹੁਤ ਵੱਡਾ ਸਹਿਯੋਗ ਦਿੱਤਾ ਸੀ, ਅੱਗੇ ਹੋਰ ਆਪਾਂ ਲੋਕਾਂ ਨੂੰ ਸਹਿਯੋਗ ਦਿੱਤਾ ਸੀ, ਆਪਣਾ ਨਗਰ ਇਹ ਵਧਾਈ ਦਾ ਪਾਤਰ ਆ।
ਜੀ ਜੀ ਜੀ, ਜੀ।
ਤੇ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਜਦੋਂ ਇਸੇ ਤਰ੍ਹਾਂ ਦੀ ਕੋਈ ਵੀ ਆਪਾਂ ਨੂੰ ਆਫਤ ਆਉਂਦੀ ਆ, ਕੁਦਰਤੀ ਆਫਤ, ਇਹਦੇ ਵਿੱਚ ਏਕਾ ਦਿਖਾਉਣ ਦੀ ਬਹੁਤ ਵੱਡੀ ਲੋੜ ਆ ਵੀ ਨਗਰ ਪੰਚਾਇਤ ਦੇ ਨਾਲ ਸਾਰੇ ਨਗਰ ਨੂੰ ਸਹਿਯੋਗ ਦੇਣਾ ਚਾਹੀਦਾ।
ਜੀ, ਜੀ, ਜੀ।
ਸਮੁੱਚੇ ਐਨ ਆਰ ਆਈ ਵੀਰਾਂ ਨੂੰ, ਜੋ ਆਪਾਂ ਆਪਣੇ ਨਗਰ ਤੋਂ ਦੇਖੋ ਇੰਨਾ ਜ਼ਿਆਦਾ ਰਾਸ਼ਨ ਇਕੱਠਾ ਕਰਕੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਲਿਜਾ ਸਕਦੇ ਆ, ਤੇ ਅੱਜ ਦੀ ਘੜੀ ਜੇ ਆਪਣੇ ਨਗਰਾਂ ਤੇ ਆਫਤ ਬਣੀ ਆ ਆਪਣੇ ਜਦੋਂ ਆਫਤ ਬਣੀ ਆ ਇਹਨਾਂ ਪਿੰਡਾਂ ਦੇ ਉੱਤੇ, ਤੇ ਇਹਨਾਂ ਪਿੰਡਾਂ ਦੇ ਵਿੱਚ ਆਪਾਂ ਨੇ ਆਪਦੇ ਜਿਹੜੇ ਲੋਕ ਆ ਉਹਨਾਂ ਨੂੰ ਪੰਚਾਇਤ ਦੇ ਨਾਲ ਸਹਿਯੋਗ ਦੇਣਾ ਚਾਹੀਦਾ, ਨਾ ਕਿ ਕਦੇ ਵੀ ਕੋਈ ਡਿੱਕਾ ਬਣਨਾ ਚਾਹੀਦਾ।
ਜੀ। ਜੀ ਜੀ
ਏਕੇ ਦੀ ਲੋੜ ਆ ਵੱਧ ਤੋਂ ਵੱਧ ਇੱਥੇ।
ਜੀ ਜੀ
ਜੇ ਆਪਾਂ ਕੋਈ ਵੀ ਪੁਲੀ ਖੋਲਦੇ ਆ ਜਾਂ ਕਿਸੇ ਦਾ ਕੋਈ ਵੀ ਇੱਥੋਂ ਕੋਈ ਬੰਨ ਖੋਲਦੇ ਆ ਜਾਂ ਪੁਲ ਖੋਲਦੇ ਆ, ਕਈ ਲੋਕ ਉਹਦੇ ਵਿੱਚ ਹੋਰਾਂ ਕੁ ਜ਼ਿਆਦਾ ਈਰਖਾ ਦਿਖਾਉਂਦੇ ਆ ਵੀ ਦੇਖੋ ਜੀ, ਜੇ ਕੋਈ ਡੁੱਬਿਆ ਤਾਂ ਡੁੱਬਿਆ, ਵੀ ਆਪਾਂ ਨੂੰ ਇਹਦੇ 'ਚ ਕੀ ਆ, ਵੀ ਇੱਧਰ ਨਾ ਸਾਡਾ ਕੋਈ ਇਲਾਕਾ ਪ੍ਰਭਾਵਿਤ ਹੋ ਜੇ।
ਜੀ ਜੀ, ਸਹੀ ਗੱਲ
ਪਰ ਆਪਾਂ ਕਹਿੰਦੇ ਆ ਵੀ ਇਹ ਜਦੋਂ ਹੜ੍ਹ ਪ੍ਰਭਾਵਿਤ, ਜਦੋਂ ਇੱਥੋਂ ਤੋਂ ਜ਼ਿਆਦਾ ਮੌਸਮੀ ਮੀਂਹ ਆਈ ਗਿਆ, ਇਹ ਇਲਾਕੇ ਆਪਣੇ ਡੁੱਬ ਗਿਆ, ਵੀ ਆਪਾਂ ਨੂੰ ਸਾਰਿਆਂ ਨੂੰ ਏਕੇ ਦੇ ਨਾਲ ਇਹਦਾ ਸਾਥ ਦੇਣ ਦੀ ਲੋੜ ਆ।
ਜੀ,
ਵੱਧ ਤੋਂ ਵੱਧ ਆਪਾਂ ਨਗਰ ਪੰਚਾਇਤ ਦਾ ਸਾਥ ਦਈਏ ਤੇ ਵੱਧ ਚੜ੍ਹ ਕੇ ਆਪਾਂ ਆਪਣੇ ਕਿਸਾਨਾਂ ਦੀ ਮਦਦ ਕਰੀਏ।
ਜੀ ਜੀ, ਸਹੀ ਗੱਲ ਆ। ਤੇ ਬਾਈ ਇਹ ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ ਹਨਾ, ਸੋ ਸਹਿਯੋਗ ਦਿਓ ਵੱਧ ਤੋਂ ਵੱਧ। ਤੇ ਬਾਕੀ ਜੇ ਕਿਸੇ ਕੋਲ ਪਨੀਰੀ ਹੁੰਦੀ ਆ ਤਾਂ ਨੰਬਰ ਛੱਡ ਦਿਓ ਆਪਦਾ ਕਮੈਂਟਾਂ ਦੇ ਵਿੱਚ ਨਾ, ਐਡਰੈਸ ਬੋਲ ਦਿਓ। ਸੋ ਬਾਕੀ ਸ਼ੇਅਰ ਕਰ ਦਿਓ ਵੀਡੀਓ ਨੂੰ। ਸੋ ਧੰਨਵਾਦ ਜੀ, ਮਿਹਰਬਾਨੀ, ਧੰਨਵਾਦ ਸਰ।
ਧੰਨਵਾਦ ਜੀ।